ਵਧੀਆ, ਰੋਟੀ ਮੈਂ ਖਾਣੀ ਅਜੇ।
ਕੀ ਹਾਲ ਚਾਲ? ਵਧੀਆ, ਵਧੀਆ।
ਹਾਂ।
ਮਹਾਰਾਜ, ਇੱਕ ਮਿੰਟ ਜਨਾਬ ਜੀ, ਆਹ ਦੇਖੋ। ਹੈਲੋ, ਅੱਜ ਲਾਈਵ ਹੈ?
ਵੀਡੀਓ।
ਮਹਾਰਾਜ, ਆਹ ਦੇਖੋ, ਇਹ ਗੱਡੀਆਂ 'ਚ ਨਸ਼ਾ ਮੁਕਤ ਪੰਜਾਬ ਬਣਾਇਆ ਜਾ ਰਿਹਾ। ਨਸ਼ਾ ਮੁਕਤ ਪੰਜਾਬ ਦੀਆਂ ਜਨਾਬ ਜੀ ਗੱਲਾਂ ਕੀਤੀਆਂ ਜਾ ਰਹੀਆਂ। ਇਹ ਨਸ਼ਾ ਮੁਕਤ ਪੰਜਾਬ ਹੋ ਰਿਹਾ ਕਿ ਨਸ਼ਾ ਯੁਕਤ ਪੰਜਾਬ ਹੋ ਰਿਹਾ? ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ, ਜਨਾਬ ਜੀ, ਧੱਕਾ ਕਿਉਂ ਕਰ ਰਹੇ ਹੋ?
ਇੱਕ ਮਿੰਟ ਭਾਈ।
ਪੰਜਾਬ ਪੁਲਿਸ ਦੇ ਮੁਲਾਜ਼ਮ ਹੀ, ਆਹ ਦੇਖੋ, ਇਸ ਕਮਿਸ਼ਨਰ ਦਫ਼ਤਰ ਦੇ ਅੰਦਰ, ਕਮਿਸ਼ਨਰ ਦਫ਼ਤਰ ਦੇ ਅੰਦਰ ਸ਼ਰਾਬ ਵੰਡੀ ਜਾ ਰਹੀ ਹੈ। ਇਹ ਨਸ਼ਾ ਮੁਕਤ ਪੰਜਾਬ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਮਹਾਰਾਜ, ਗੱਡੀਆਂ ਸ਼ਰਾਬ ਵੰਡੀ ਜਾ ਰਹੀ, ਨਸ਼ਾ ਮੁਕਤ ਪੰਜਾਬ, ਪੇਟੀ ਪੂਰੀ ਭਰੀ ਹੋਈ ਹੈ, ਸ਼ਰਾਬ ਵੰਡ ਰਹੇ ਦੋ ਮੁਲਾਜ਼ਮ ਤਾਂ ਆਹ ਵੀ ਨਾਲ। ਆਪਾਂ ਨਸ਼ਾ ਮੁਕਤ ਪੰਜਾਬ ਦੀਆਂ ਗੱਲਾਂ ਕਰ ਰਹੇ ਹਾਂ। ਉਹ ਗੱਡੀ ਲੈ ਕੇ ਦੇਖੋ, ਭਜਾ ਕੇ ਗੱਡੀ, ਮੁਲਾਜ਼ਮ ਗੱਡੀ ਭਜਾ ਰਹੇ ਆ। ਦੇਖ ਲਿਆ ਗੱਡੀ ਭਜਾਉਂਦੇ।
ਬਿਲਕੁਲ।
ਆ ਇਹਨੂੰ WhatsApp ਤੇ ਪਾ ਸਾਰੇ, Facebook ਤੇ ਚੜਾ।